ਕੱਲ੍ਹ ਸਿੱਧੂ ਮੂਸੇਵਾਲਾ ਅਤੇ ਸਨੀ ਮਾਲਟਨ ਦੇ ਨਵੇਂ ਗਾਣੇ ਚਾਰ ਸੌ ਦਸ ਦਾ ਪੋਸਟਰ ਲਾਂਚ ਕੀਤਾ ਗਿਆ ਸੀ। ਬਾਅਦ ਵਿੱਚ ਸਿੱਧੂ ਦੇ ਪੇਜ ਤੋਂ ਵੀ ਇਹ ਪੋਸਟਰ ਲਾਂਚ ਹੋਇਆ, ਜਿਸ ਰਾਹੀਂ ਜਾਣਕਾਰੀ ਦਿੱਤੀ ਗਈ ਕਿ ਇਹ ਗਾਣਾ ਸਨੀ ਮਾਲਟਨ ਦੇ YouTube channel ਤੇ ਆਵੇਗਾ। ਅੱਜ ਸਵੇਰ ਤੋਂ ਹੀ ਸਨੀ ਮਾਲਟਨ ਦੀ ਇੱਕ ਆਡੀਓ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਸੁਣੋ ਇਸ ਆਡੀਓ ਵਿੱਚ ਉਸਨੇ ਕੀ ਕਿਹਾ।
ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋ ਤੇ ਅੱਜ ਮੇਰੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ ਅੱਜ ਮੈਂ ਹਨਾ, ਤੇ I hope ਤੁਸੀਂ ਸਾਰੇ ਵੀ ਖੁਸ਼ ਹੋਵੋਗੇ। ਜਿੰਨੇ ਤੁਹਾਡੇ ਮੈਸੇਜ ਆ ਰਹੇ, ਮੈਨੂੰ ਪਤਾ ਕਿ ਤੁਸੀਂ ਖੁਸ਼ ਹੀ ਆ, ਬਟ ਫਿਰ ਵੀ thank you ਸਾਰਿਆਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ ਸਪੋਰਟ ਕੀਤੀ ਹੈ ਨਾ, ਤੇ ਜਿੰਨੇ ਅਹ ਜਿਹੜੇ ਮੈਨੂੰ ਜਾਣਦੇ ਆ, ਅਹ ਦਿਲੋਂ ਜਾਣਦੇ ਆ ਕਿ ਮੈਂ ਕੌਣ ਆ, ਕਿਹੋ ਜਿਹਾ ਇਨਸਾਨ ਆ ਹਨਾ। ਤੇ ਆਹ ਜਿਹੜਾ ਵੀ ਮੈਂ ਗਾਣਾ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਨਾ, ਮੈਂ ਤੇ ਬਾਈ ਲੈ ਕੇ ਆ ਰਿਹਾ, ਸੌਰੀ, ਇਹ ਤੁਹਾਡੇ ਲਈ ਹੈ ਹਨਾ, ਇਹ ਸਾਡਾ ਗਾਣਾ ਨਹੀਂ, ਇਹ ਤੁਹਾਡਾ ਗਾਣਾ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਹਨਾ। ਅਹ ਇੱਕ ਹੋਰ ਗੱਲ ਆ, ਅਹ ਪਰਿਵਾਰ ਨੂੰ ਆਫ ਕੋਰਸ thank you. ਉਹਨਾਂ ਤੋਂ ਬਗੈਰ ਤੇ ਉਹਨਾਂ ਦੇ ਮੁੰਡੇ ਤੋਂ ਬਗੈਰ ਆਹ ਚੀਜ਼ਾਂ ਨਹੀਂ ਹੋਣੀਆਂ ਸੀ ਮੇਰੀ ਲਾਈਫ ਦੇ ਵਿੱਚ ਹਨਾ। ਸੋ ਮੈਂ ਉਹਨਾਂ ਦਾ ਅਹਿਸਾਨ ਪੂਰਾ ਨਹੀਂ ਕਰ ਸਕਦਾ ਕਿਤੇ ਵੀ ਹਨਾ ਆਹ ਜ਼ਿੰਦਗੀ ਦੇ ਵਿੱਚ, but I love them, I love you guys. ਬਾਈ ਦੇ ਪੇਜ ਪੇਜ ਤੇ ਜਾ ਕੇ ਜਰੂਰ ਸਪੋਰਟ ਕਰਿਓ।